ਸਤਿ ਸ਼੍ਰੀ ਅਕਾਲ। ਇੱਕ ਜਿਹੜੀ ਨਵੀਂ ਜਾਣਕਾਰੀ ਈਟੀਟੀ ਉਨਾਹਠ ਚੁਰਾਨਵੇਂ ਵਾਸਤੇ ਲੈ ਕੇ ਹਾਜ਼ਰ ਹੋਇਆ। ਜਿਵੇਂ ਕਿ ਤੁਹਾਨੂੰ ਪਤਾ, ਈਟੀਟੀ ਉਨਾਹਠ ਚੁਰਾਨਵੇਂ ਦਾ ਪੇਪਰ ਏ ਪੰਜਾਬੀ ਦੁਬਾਰਾ ਲੈ ਗਿਆ ਸੀ, ਉਸ ਤੋਂ ਬਾਅਦ ਉਹਦਾ ਰਿਜ਼ਲਟ ਵੀ ਆ ਗਿਆ ਸੀ ਤੇ ਉਸ ਤੋਂ ਬਾਅਦ ਜਿਹੜੀ ਅ, ਲਿਸਟਾਂ ਜਿਹੜੀਆਂ ਸਿਲੈਕਸ਼ਨ ਲਿਸਟ, ਪ੍ਰੋਵੀਜ਼ਨਲ ਲਿਸਟ ਜਿਹੜੀ ਜਾ- ਨਹੀਂ ਜਾਰੀ ਕੀਤੀ ਗਈ ਸੀ। ਸੋ ਈਟੀਟੀ ਉਨਾਹਠ ਚੁਰਾਨਵੇਂ ਲਈ ਵੱਖ-ਵੱਖ ਕੈਟਾਗਰੀ ਵਾਸਤੇ ਜਿਹੜੀ ਲਿਸਟ ਜਾਰੀ ਕਰ ਦਿੱਤੀ ਗਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਇਸ ਲਿਸਟ ਦੇ ਵਿੱਚ ਮੈਕਸਿਮਮ ਮਾਰਕਸ ਦੇਖੋ, ਓਪਨ ਦੇ ਵਿੱਚ ਜਿਹੜਾ ਇੱਕ ਸੌ ਸੱਤਰ ਵਾਲਾ ਕੈਂਡੀਡੇਟ ਐਲੀਜੀਬਲ ਕੀਤਾ ਗਿਆ। ਪੇਪਰ ਦੋ ਦੇ ਅਨੁਸਾਰ ਜਿਹੜੀ ਮਾਰਕ ਮੈਰਿਟ ਬਣਨੀ ਹੈਗੀ ਆ, ਦੋ ਸੌ ਅੰਕਾਂ ਦਾ ਪੇਪਰ ਸੀ ਨਾ। ਸਾਰੇ ਇੱਥੇ ਕੈਟਾਗਰੀ ਵਾਈਜ਼ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜਿਹੜੀ ਸਾਰੀ ਲਿਸਟ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ, ਐਜੂਕੇਸ਼ਨ ਰਿਕਰੂਟਮੈਂਟ ਬੋਰਡ ਦੀ ਵੈਬਸਾਈਟ ਤੇ ਪਾਤੀ, ਉੱਥੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ, ਆਪਣਾ ਨਾਮ ਚੈੱਕ ਕਰ ਸਕਦੇ ਹੋ ਐਲੀਜੀਬਲ ਹੋ ਜਾਂ ਕਿੱਦਾਂ। ਤੇ ਇਸ ਤੋਂ ਇਲਾਵਾ ਤੁਸੀਂ ਆ ਦੇਖੋ ਵਿੱਚ rejected in the B C category but eligible in the open merit, ਇਦਾਂ ਸਾਰੀਆਂ ਚੀਜ਼ਾਂ ਜਿਹੜੀਆਂ ਡਿਟੇਲ 'ਚ ਲਿਖੀਆਂ ਹੋਈਆਂ ਇਹਨਾਂ ਨੇ। ਤੋ ਇਹ ਸਾਰੀ ਕਾਫੀ ਵੱਡੀ ਲਿਸਟ ਹੈ, ਇੱਥੇ ਆਪਾਂ ਡਿਸਕਸ ਨਹੀਂ ਕਰ ਸਕਦੇ। ਤੁਸੀਂ ਖੁਦ ਹੀ ਇਸ ਲਿਸਟ ਨੂੰ ਜਿਹੜਾ ਅ, ਫਰੋਲਣਾ, ਜਾਂਚਣਾ ਹੈਗਾ, ਠੀਕ ਹੈ। ਤੇ ਇਸ ਲਿਸਟ ਵਾਸਤੇ ਤੁਸੀਂ ਕੀ ਕਰਨਾ ਹੈਗਾ ਵੀ ਅ, ਇਸ ਆਪਣੇ ਜਿਹੜਾ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਇੱਕ ਲਿੰਕ ਮਿਲੂਗਾ ਟੈਲੀਗ੍ਰਾਮ ਚੈਨਲ ਦਾ, ਤੇ ਉੱਥੇ ਟੈਲੀਗ੍ਰਾਮ ਤੇ ਜਾ ਕੇ ਜੁਆਇਨ ਕਰ ਲਓ ਤੇ ਉੱਥੇ ਤੁਹਾਨੂੰ ਟੈਲੀਗ੍ਰਾਮ ਦੇ ਵਿੱਚ ਤੁਹਾਨੂੰ ਇਹ ਜਿਹੜਾ ਅ, ਪੂਰਾ ਪੀਡੀਐਫ ਮਿਲ ਜਾਊਗਾ, ਉੱਥੋਂ ਤੁਸੀਂ ਆਪ ਵੀ ਜਿਹੜਾ ਸਰਚ ਕਰ ਸਕਦੇ ਹੋ, ਠੀਕ ਹੈ। ਸੋ ਇਹ ਸੀ ਜਾਣਕਾਰੀ ਵੀ ਈਟੀਟੀ ਉਨਾਹਠ ਚੁਰਾਨਵੇਂ ਭਰਤੀ ਜਿਹੜੀ ਹੁਣ ਅ, ਮੰਨ ਲਓ ਕੰਪਲੀਟ ਹੋਣ ਦੇ ਜਿਹੜਾ ਐ ਸਮਝੋ ਕਿ ਦੌਰ ਤੇਜ਼ ਹੋ ਚੁੱਕਿਆ, ਤਾਂ ਬਹੁਤ ਜਲਦੀ ਈਟੀਟੀ ਉਨਾਹਠ ਚੁਰਾਨਵੇਂ ਵਾਲਿਆਂ ਨੂੰ ਜਿਹੜੇ ਆਪਾਂ ਕਹਿ ਸਕਦੇ ਵੀ ਆਫਰ ਲੈਟਰ ਮਿਲ ਜਾਣਗੇ। ਸੋ ਇਹ ਜਾਣਕਾਰੀ ਸੀ ਵੀ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਇਸ ਤੋਂ ਇਲਾਵਾ ਪੰਜਾਬ ਦੀ ਹਰ ਇੱਕ ਜਾਣਕਾਰੀ ਅ, ਸਰਕਾਰੀ ਨੌਕਰੀਆਂ ਸੰਬੰਧੀ ਤੁਸੀਂ ਚਾਹੁੰਦੇ ਹੋਗੇ ਤਾਂ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੇਸਬੁੱਕ ਤੇ ਅੱਗੇ ਦਾ ਫੋਲੋ ਕਰਨਾ। ਧੰਨਵਾਦ।